ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ ਜੀ। ਅੱਜ ਦੁਪੱਟਿਆਂ ਦੀ ਕੁਆਲਿਟੀ ਲੈ ਕੇ ਆਏ, ਡਾਈਏਬਲ ਦੁਪੱਟੇ ਹੋਣਗੇ ਵਾਈਟ ਦੇ ਵਿੱਚ ਜੀ। ਆਹ ਚੈੱਕ ਕਰੋ ਜੀ, ਪਹਿਲੇ ਨੰਬਰ ਦੀ ਕੁਆਲਿਟੀ ਹੈਗੀ ਆਪਣੀ ਪਿਓਰ ਔਰਗੈਂਜਾ। ਆਹ ਕੁਆਲਿਟੀ ਚੈੱਕ ਕਰਾਓ ਜੀ, ਸ਼ਾਈਨਿੰਗ ਦੇਖੋ ਦੁਪੱਟੇ ਦੇ ਵਿੱਚ ਕਿੰਨੀ ਹੈ, ਬਹੁਤ ਹੀ ਜ਼ਿਆਦਾ ਸ਼ਾਈਨਿੰਗ ਹੈ, ਡਾਈ ਬਹੁਤ ਸੋਹਣਾ ਹੁੰਦਾ ਜੀ। ਰੇਟ ਹੈਗਾ ਜੀ 2.5 ਮੀਟਰ ਦਾ 150 ਰੁਪਿਆ ਜੀ। ਸੈਕਿੰਡ ਨੰਬਰ ਤੇ ਆ ਗਈ ਜੀ ਆਪਣੀ ਸਿਮਰ ਔਰਗੈਂਜਾ। ਆ ਲਓ ਜੀ, ਮਾਰਕੀਟ ਦੇ ਵਿੱਚ ਮਿਲੂ ਤੁਹਾਨੂੰ ਇਹ ਦੁਪੱਟਾ 250 ਰੁਪਏ ਦਾ ਜੀ। ਇਹ ਵੀ ਆਪਣੇ ਪ੍ਰੋਵਾਈਡ ਕਰਾਉਣਾ ਸਿਰਫ 150 ਰੁਪਏ ਦਾ ਜੀ। ਗੋਲਡਨ ਵਾਲੀ ਕੁਆਲਿਟੀ ਹੈਗੀ ਔਰਗੈਂਜਾ ਦੀ, ਬਹੁਤ ਹੀ ਜ਼ਿਆਦਾ ਸ਼ਾਈਨਿੰਗ ਹੁੰਦੀ ਹੈ ਡਾਈ ਹੋਣ ਤੋਂ ਬਾਅਦ। 150 ਰੁਪਏ ਦੀ ਰੇਂਜ ਵਾਲੇ ਦੁਪੱਟੇ ਦਿਖਾਉਣੇ ਜੀ ਤੁਹਾਨੂੰ ਪਹਿਲਾਂ। ਆਹ ਨੈਕਸਟ ਕੁਆਲਿਟੀ ਆ ਗਈ ਜੀ ਸਾਡੀ ਹਾਫ ਪਿਓਰ। ਇਹ ਪਿਓਰ ਦੁਪੱਟਾ ਵੱਜਦਾ ਜੀ ਮਾਰਕੀਟ ਦੇ ਵਿੱਚ, ਸਭ ਤੋਂ ਵੱਧ ਫੇਮਸ ਹੈ। ਆਹ ਲਓ ਜੀ, ਚੈੱਕ ਕਰਾ ਦਿਓ ਜੀ। ਇਹ ਪਿਓਰ ਦਾ ਦੁਪੱਟਾ ਵੀ 150 ਰੁਪਏ ਦਾ, ਕੱਟ ਰਹੂ 2.5 ਮੀਟਰ ਜੀ। ਨੈਕਸਟ ਕੁਆਲਿਟੀ ਆ ਗਈ ਸਭ ਤੋਂ ਸੁਪਰ ਹਿੱਟ ਜੀ ਸਾਡੀ ਮੋਂਗਾ ਚੈੱਕ। ਆ ਲਓ ਜੀ, ਸਾਰੇ ਦੁਪੱਟੇ ਵਾਈਟ ਦੇ ਵਿੱਚ ਰਹਿਣਗੇ, ਡਾਈ ਹੋਣਗੇ ਜੀ, ਸੁਪਰ ਫਾਈਨ ਕੁਆਲਿਟੀ ਨੇ। ਇਹ ਹੈਗਾ ਮੋਂਗਾ ਚੈੱਕ। ਲਓ ਜੀ, ਨੈਕਸਟ ਕੁਆਲਿਟੀ ਆ ਗਈ ਜੀ ਆਪਣੀ ਕੋਟਾ ਡੋਰੀਆ, 150 ਰੁਪਏ ਦਾ ਦੁਪੱਟਾ ਜੀ। ਲਓ ਜੀ, ਚੈੱਕ ਕਰਾ ਦਿਓ ਜੀ ਨੇੜੇ ਕਰਕੇ ਮਾੜਾ, ਕੁਆਲਿਟੀ ਚੈੱਕ ਕਰਾਓ ਉਧਰ। ਇਹ ਕੁਆਲਿਟੀ ਵੀ ਤੁਹਾਨੂੰ 150 ਰੁਪਏ ਦੇ ਵਿੱਚ ਪ੍ਰੋਵਾਈਡ ਕਰਾਉਣੀ ਹੈ ਜੀ ਆਪਾਂ। ਲਓ ਜੀ, ਨੈਕਸਟ ਕੁਆਲਿਟੀ ਆ ਗਈ ਸਾਡੀ ਮਸਲੀਨ ਜੀ। ਮਸਲੀਨ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਹੀ ਸੋਹਣੀ ਮਸਲੀਨ ਆਈ ਹੈ ਸ਼ਾਈਨਿੰਗ ਵਾਲੀ। ਆਹ ਗੋਲਡਨ ਕਨੀ ਚੈੱਕ ਕਰਾਓ ਜੀ, ਇਹ ਸਭ ਤੋਂ ਮਹਿੰਗੀ ਵਿਕ ਰਹੀ ਹੈ ਮਾਰਕੀਟ ਦੇ ਵਿੱਚ 250 ਰੁਪਏ ਦੀ। ਆਪਾਂ ਤੁਹਾਨੂੰ ਪ੍ਰੋਵਾਈਡ ਕਰਾਉਣਾ ਸਿੰਗਲ ਦੁਪੱਟਾ 150 ਰੁਪਏ ਦਾ। ਹੋਲਸੇਲ ਰੇਟਾਂ ਦੇ ਵਿੱਚ ਤੁਹਾਨੂੰ ਦੁਪੱਟੇ ਪ੍ਰੋਵਾਈਡ ਕਰਾਉਣੇ ਨੇ ਜੀ ਸਾਰੇ। ਆਹ ਲਓ ਜੀ, ਨੈਕਸਟ ਕੁਆਲਿਟੀ ਆ ਗਈ ਜੀ ਆਪਣੀ ਬਰਬਰੀ। ਬਰਬਰੀ ਦਾ ਦੁਪੱਟਾ ਵੀ ਤੁਹਾਨੂੰ 150 ਰੁਪਏ ਦਾ ਪ੍ਰੋਵਾਈਡ ਕਰਾਉਣਾ ਜੀ। ਆਹ ਲਓ ਜੀ, ਕੱਟ 2.5 ਮੀਟਰ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ, ਘੱਟੋ ਘੱਟ ਚਾਰ ਦੁਪੱਟੇ ਦਾ ਆਰਡਰ ਲਵਾਂਗੇ। COD ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ ਜੀ ਆਪਣਾ। ਆਹ ਲਓ ਜੀ, ਨੈਕਸਟ ਕੁਆਲਿਟੀ ਆ ਗਈ ਜੀ ਆਪਣੀ ਸੈਮੀ ਚਨੂਨ। ਇਹ ਚਨੂਨ ਦਾ ਦੁਪੱਟਾ ਹੈਗਾ ਜੀ, ਬਹੁਤ ਜ਼ਿਆਦਾ ਫੇਮਸ ਹੈ, ਸਭ ਤੋਂ ਵੱਧ ਵਿਕਦਾ ਹੈ। 300 ਰੁਪਏ ਦਾ ਵੀ ਲਾ ਦਿੰਦੇ ਨੇ ਬਾਜ਼ਾਰ ਦੇ ਵਿੱਚ, ਆਪਾਂ ਦੇਣਾ ਤੁਹਾਨੂੰ 150 ਰੁਪਏ ਦਾ। ਅਗਲੀ ਕੁਆਲਿਟੀਆਂ ਜਿਹੜੀਆਂ ਆ ਗਈਆਂ ਜੀ ਆਪਣੇ, ਇਹਨਾਂ ਦਾ ਰੇਟ ਰਹੂਗਾ 200 ਰੁਪਿਆ। ਲਓ ਜੀ, ਇਹ ਆ ਗਈ ਜੀ ਪਿਓਰ, ਬਿਮਲ ਕੰਪਨੀ ਦੀ ਪਿਓਰ ਆ ਗਈ ਜੀ। ਆਹ ਚੈੱਕ ਕਰੋ ਜੀ, ਪਿਓਰ ਦਾ ਦੁਪੱਟਾ 200 ਰੁਪਏ ਵਾਲਾ। ਆਹ ਮੋਹਰ ਚੈੱਕ ਕਰਾ ਦਿਓ, ਬਿਮਲ ਕੰਪਨੀ ਦਾ ਦੁਪੱਟਾ ਜੀ ਪਿਓਰ ਦਾ, ਸਿਰਫ 200 ਰੁਪਏ ਦਾ, 2.5 ਮੀਟਰ। ਆ ਲਓ ਜੀ, ਨੈਕਸਟ ਕੁਆਲਿਟੀ ਆ ਗਈ ਜੀ ਆਪਣੀ ਮੁਫਤ ਲਾਲ ਦਾ ਚੈੱਕ ਜੀ। ਮਸਲੀਨ ਚੈੱਕ ਵਾਂਗੂ ਹੁੰਦਾ ਬਿਲਕੁਲ ਜੀ। ਆਹ ਦੇਖੋ ਜੀ, ਚੈੱਕ ਕਰਾਓ, ਮਸਲੀਨ ਚੈੱਕ ਵਾਂਗੂ ਦੁਪੱਟਾ ਹੁੰਦਾ ਹੈ। ਇਹ ਵੀ 200 ਰੁਪਏ ਦਾ ਪ੍ਰੋਵਾਈਡ ਕਰਾਉਣਾ ਤੁਹਾਨੂੰ 2.5 ਮੀਟਰ। ਲਾਸਟ ਆਪਣੀ ਕੁਆਲਿਟੀ ਆ ਗਈ ਜੀ ਮੁਫਤ ਲਾਲ ਕੰਪਨੀ ਦੀ ਪਿਓਰ ਬਰਬਰੀ, ਕਾਟਨ ਬਰਬਰੀ ਹੁੰਦੀ ਹੈ ਮੁਫਤ ਲਾਲ ਦੀ। ਇਹ 200 ਰੁਪਏ ਵਾਲੀ ਆ ਗਈ ਜੀ। ਆ ਲਓ ਜੀ, ਇਹ ਵੀ ਕੁਆਲਿਟੀ ਆਪਣੀ 200 ਰੁਪਏ ਵਾਲੀ ਕੁਆਲਿਟੀ ਆ ਗਈ ਆ। ਚੈੱਕ ਕਰਾਓ ਜੀ, ਬਹੁਤ ਹੀ ਸੋਹਣੀ ਬਰੀਕ ਬਰਬਰੀ ਹੈ, ਸੌਫਟ ਵਾਲੀ ਕੁਆਲਿਟੀ ਹੈ ਬਿਲਕੁਲ ਜੀ, ਬਿਲਕੁਲ ਸੌਫਟ ਦੁਪੱਟਾ 2.5 ਮੀਟਰ। ਆ ਲਓ ਜੀ, ਇੱਕ ਇਹ ਕੁਆਲਿਟੀ ਆ ਗਈ ਆਪਣੇ ਕੋਲੇ, ਇਹ ਵੀ ਸਭ ਤੋਂ ਵੱਧ ਸੁਪਰ ਹਿੱਟ ਜਾ ਰਹੀ ਹੈ, ਸਨਰਾਈਜ਼ਿੰਗ ਦਾ ਦੁਪੱਟਾ। ਇਹ ਕੱਟ ਵਰਕ ਦੇਖੋ ਕਿੰਨਾ ਸਫਾਈ ਨਾਲ ਕੀਤਾ ਹੋਇਆ ਜੀ। ਇਹ ਦੁਪੱਟਾ ਤੁਹਾਨੂੰ ਕੋਟਾ ਡੋਰੀਆ ਦਾ ਦੇਣਾ ਜੀ 200 ਰੁਪਏ ਦਾ। ਆਹ ਚੈੱਕ ਕਰੋ, 2.5 ਮੀਟਰ ਦਾ ਦੁਪੱਟਾ ਹੋਊਗਾ, ਕੋਟਾ ਡੋਰੀਆ ਦਾ ਕੱਟ ਵਰਕ ਕੀਤਾ ਹੋਇਆ। ਘੱਟੋ ਘੱਟ ਚਾਰ ਦੁਪੱਟੇ ਦਾ ਆਰਡਰ ਲਵਾਂਗੇ, COD ਨਹੀਂ ਹੋਣੀ।